ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀ, ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਗੱਲ ਚੱਲ ਰਹੀ ਸੀ ਅਕਾਲ ਪੁਰਖ ਦੀ ਤੇ ਗੁਰੂਆਂ ਅਵਤਾਰਾਂ ਦੀ ਕਿ ਕਿਵੇਂ ਮਾਤ ਲੋਕ ਤੇ ਸ਼ਬਦੀ ਧਾਰ ਗੁਰੂ ਅਵਤਾਰ ਪਹੁੰਚੇ। ਇਹ ਬੜੀ ਗੱਲ ਸੋਚਣ ਵਾਲੀ ਹੈ ਕਿ ਅਕਾਲ ਪੁਰਖ ਨੂੰ ਇਹ ਵੀ ਸਾਰੇ ਕਹਿੰਦੇ ਹਾਂ ਕਿ ਉਹ ਸੱਚਖੰਡ ਵਿੱਚ ਵਸਦਾ ਹੈ, ਪਰ ਜਿਸ ਵੇਲੇ ਉਹ ਮਿਹਰਬਾਨ ਹੁੰਦਾ ਹੈ ਫਿਰ ਧਰਤੀ ਤੇ ਆ ਕੇ ਹੀ ਕਿਰਪਾ ਕਰਦਾ ਹੈ। ਇਹ ਸਾਰੇ ਗੁਰੂ ਅਵਤਾਰਾਂ ਨੇ, ਪੀਰ ਪੈਗੰਬਰਾਂ ਨੇ ਪੇਸ਼ੀਨ ਗੋਈਆਂ ਕੀਤੀਆਂ ਕਿ ਜਿਸ ਵੇਲੇ ਉਹ ਆਪ ਆਇਆ, ਆਇਆ ਕਿੱਥੇ? ਇਹ ਵੀ ਨਾਲ ਗੱਲ ਹੋਈ ਕਿ ਧਰਤੀ ਤੇ। ਧਰਨੀ ਵੀ ਕਹਿੰਦੀ ਆ ਕਿ ਇਹ ਸਮਾਂ ਮੈਂ ਪਹਿਲਾਂ ਕਦੀ ਨਹੀਂ ਦੇਖਿਆ ਕਿ ਭਗਵਾਨ ਧਰਤੀ ਤੇ ਆ ਗਿਆ। ਗੁਰੂ ਅਵਤਾਰ ਕਹਿੰਦੇ, ਪ੍ਰਭੂ ਅਸੀਂ ਤੇ ਕਹਿੰਦੇ ਆਏ, ਕੀ ਕਹਿੰਦੇ ਆਏ? ਕਿ ਉਹ ਵਸੇ ਸੱਚਖੰਡ ਦੀ ਵਿੱਚ ਕੁੜ, ਵੀ ਉਹ ਮਾਤ ਲੋਕ ਤੇ ਆਉਂਦਾ ਨਹੀਂ। ਇਹੀ ਬਸ ਉਹ ਵਲਛਲ ਖੇਡਦਾ ਹੈ ਕਿ ਸੰਸਾਰ ਕਹਿੰਦਾ ਕਿ ਉਹ ਜਨਮ ਮਰਨ ਵਿੱਚ ਨਹੀਂ ਆਉਂਦਾ, ਪਰ ਗੁਰੂਆਂ ਅਵਤਾਰਾਂ ਨੇ ਜਿੰਨੇ ਇਸ਼ਾਰੇ ਕੀਤੇ ਉਹਨਾਂ ਇਹੀ ਸੰਦੇਸ਼ ਦਿੱਤਾ ਕਿ ਉਹ ਮਾਤ ਲੋਕ ਤੇ ਤੁਹਾਡੇ ਵਿੱਚ ਆਣ ਕੇ ਗੱਲ ਕਰੇਗਾ। ਜਿਸ ਪਰਿਵਾਰ ਵਿੱਚ ਅੱਜ ਜੁੜ ਬੈਠੇ ਹਾਂ, ਦੁਆਪਰ ਦਾ ਸਮਾਂ ਸੀ, ਕ੍ਰਿਸ਼ਨ ਭਗਵਾਨ ਦਾ ਟਾਈਮ ਸੀ। ਦੁਆਪਰ ਵਿੱਚ ਅੱਠ ਰਾਹੀ ਵੀਰ ਜੀ ਹੁਣਾਂ ਨੇ ਇਸ਼ਾਰਾ ਕੀਤਾ ਸੀ ਪਿੰਡ ਜੰਡਿਆਲੇ ਪਰਸੋਂ ਕਿ ਉਹ ਅੱਠ ਰਾਹੀ ਕਿਹੜੇ ਸੀ ਜਿਹੜੇ ਸੁਦਾਮੇ ਦੇ ਕੋਲ ਆਣ ਕੇ ਰੁਕੇ। ਸੁਦਾਮਾ ਭਗਤ ਸੀ ਕ੍ਰਿਸ਼ਨ ਭਗਵਾਨ ਦਾ।
ਜਿਸ ਵੇਲੇ ਉਹਨਾਂ ਆਣ ਕੇ ਉਹਦੇ ਕੋਲੋਂ ਮੰਗ ਰੱਖੀ ਕਿ ਸਾਨੂੰ ਭੁੱਖ ਬਹੁਤ ਲੱਗੀ ਹੈ, ਕੁਛ ਛਕਣ ਵਾਸਤੇ ਦੇ, ਇੱਕ ਤਿੱਤਰ ਉਡਾਰੀ ਮਾਰ ਕੇ ਉਹਨਾਂ ਸਾਰਿਆਂ ਦੇ ਕੋਲ ਆ ਗਿਆ। ਉਸਨੇ ਆਣ ਕੇ ਆਵਾਜ਼ ਦਿੱਤੀ ਕਿ ਸੁਦਾਮੇ ਨੂੰ ਐਵੇਂ ਨਾ ਗਿਣ ਲਿਓ। ਸੁਦਾਮੇ ਨੇ ਕਿਹਾ, ਮੇਰੇ ਕੋਲ ਖਾਣ ਵਾਸਤੇ ਸਿਰਫ ਦੋ ਚਾਰ ਚਮਚੇ ਖਿਚੜੀ ਦੇ ਆ, ਜੇ ਤੁਹਾਡਾ ਇਹਦੇ ਨਾਲ ਸਰਦਾ ਤੇ ਲੈ ਲਓ, ਹੋਰ ਮੇਰੇ ਕੁਛ ਕੋਲ ਖਾਣ ਪੀਣ ਵਾਸਤੇ ਨਹੀਂ। ਉਸ ਤਿੱਤਰ ਨੇ ਇੰਨਾ ਪਿਆਰ ਜਤਾਇਆ ਕਿ ਜੇ ਤੁਸੀਂ ਇਸ ਭਗਤ ਦੇ ਕੋਲ ਰੁਕ ਗਏ ਹੋ, ਇਸ ਖਿਚੜੀ ਨੂੰ ਖਿਚੜੀ ਨਾ ਮੰਨ ਕੇ ਬਹਿ ਜਿਓ, ਜਿਵੇਂ ਮੋਠਾਂ ਦੇ ਵਿੱਚ ਚੌਲ ਰਲ ਕੇ ਇੱਕ ਹੋ ਗਿਆ, ਇਹ ਸੁਦਾਮਾ ਭਗਤ ਕ੍ਰਿਸ਼ਨ ਵਿੱਚ ਰਲ ਕੇ ਇੱਕ ਹੋਇਆ ਹੈ, ਇਹਦੇ ਕੋਲੋਂ ਕੁਛ ਮੰਗ ਲਓ। ਬੜੀ ਸੇਧ ਦਿੱਤੀ ਉਸ ਪੰਛੀ ਨੇ। ਉਹ ਜਿਹੜੇ ਅੱਠ ਸੀ, ਉਹਨਾਂ ਦੇ ਵਿੱਚੋਂ ਚੌਹਾਂ ਨੇ ਕਿਹਾ ਤਿੱਤਰ ਨੂੰ ਕਿ ਤੂੰ ਤੇ ਸਾਨੂੰ ਐ ਮੱਤਾਂ ਦੇਣਾ ਜਿਵੇਂ ਕਿ ਤੂੰ ਸੁਆਣੀ ਹੋਵੇਂ ਤੇ ਖਿਚੜੀ ਆਪ ਬਣਾਈ ਹੋਵੇ। ਉਹਨੇ ਹਾੜਾ ਕੱਢਿਆ ਸਤਿਗੁਰੂ ਅੱਗੇ ਕਿ ਇਹ ਸਮਝਣ ਵਾਲੇ ਨਹੀਂ, ਇਹ ਮਜ਼ਾਕ ਕਰਦੇ ਆ। ਅੱਗੋਂ ਅਕਾਲ ਪੁਰਖ ਦੀ ਆਵਾਜ਼ ਆਈ ਕਿ ਜਿਨ੍ਹਾਂ ਨੇ ਤੈਨੂੰ ਕਿਹਾ ਕਿ ਤੂੰ ਸੁਆਣੀ ਤੇ ਨਹੀਂ, ਜਿਸ ਵੇਲੇ ਮਾਤ ਲੋਕ ਤੇ ਮੇਰਾ ਆਉਣਾ ਹੋਇਆ, ਉਸ ਵੇਲੇ ਇਹ ਚਾਰੇ ਸੁਆਣੀਆਂ ਹੋਣਗੀਆਂ। ਓਨਾ ਚਿਰ ਨੂੰ ਸੁਦਾਮਾ ਬੋਲ ਪਿਆ ਕਿ ਸਤਿਗੁਰੂ ਮੇਰੇ ਕੋਲੇ ਖੜੇ ਸੀ, ਤੂੰ ਤੇ ਇਹਨਾਂ ਨੂੰ ਹੁਕਮ ਦੇ ਦਿੱਤਾ ਹੈ, ਇਹਨਾਂ ਨੂੰ ਤੇ ਇਸਤਰੀਆਂ ਦਾ ਜਨਮ ਲੈਣਾ ਪੈਣਾ ਹੈ। ਅਕਾਲ ਪੁਰਖ ਨੇ ਕਿਹਾ, ਜੇ ਤੂੰ ਹਾਮੀ ਭਰਦਾ ਹੈ ਇਹਨਾਂ ਦੀ, ਧਿਆਨ ਦਿਓ ਭੈਣੋ, ਸੁਦਾਮੇ ਨੇ ਕਿਹਾ, ਸਤਿਗੁਰੂ ਤੂੰ ਜੋ ਹੁਕਮ ਦੇ ਦਿੱਤਾ ਹੈ, ਇਹਨਾਂ ਨੂੰ ਤੇ ਇਸਤਰੀ ਦਾ ਰੂਪ ਲੈਣਾ ਪਵੇਗਾ ਚੌਹਾਂ ਨੂੰ, ਇਹ ਤੇਰਾ ਹੁਕਮ ਹੋ ਗਿਆ ਹੈ, ਇਹ ਪੂਰਾ ਹੋ ਜਾਣਾ। ਅਕਾਲ ਪੁਰਖ ਨੇ ਕਿਹਾ, ਸੁਦਾਮੇ ਜੇ ਤੂੰ ਇਹਨਾਂ ਦੀ ਹਾਮੀ ਭਰਦਾ ਹੈ ਤੇ ਇਹ ਅੱਠੇ ਹੀ ਤੇਰੇ ਘਰ ਜਨਮ ਲੈਣਗੇ, ਚਾਰ ਭੈਣਾਂ ਤੇ ਚਾਰ ਵੀਰ ਹੋਣਗੇ। ਉਹ ਸੁਦਾਮੇ ਦੀ ਧਾਰ ਸੀ ਪ੍ਰੀਤਮ ਸਿੰਘ ਲੰਬਰਦਾਰ ਜੇਠੂਵਾਲ। ਚਾਰ ਉਹਦੇ ਘਰ ਬੇਟੀਆਂ ਹੋਈਆਂ ਤੇ ਚਾਰ ਬੇਟੇ।
ਜਿਹੜਾ ਤਿੱਤਰ ਸੀ, ਉਸ ਨੂੰ ਇਸ਼ਾਰਾ ਕੀਤਾ ਅਕਾਲ ਪੁਰਖ ਨੇ ਕਿ ਹੁਣ ਤੂੰ ਦੂਰੋਂ ਉਡਾਰੀ ਮਾਰ ਕੇ ਸੁਦਾਮੇ ਦੇ ਕੋਲ ਆ ਗਿਆ ਹੈ, ਪਿਆਰ ਜਤਾਇਆ ਹੈ। ਜਿਸ ਵੇਲੇ ਮੇਰਾ ਆਉਣਾ ਹੋਇਆ, ਉਸ ਵੇਲੇ ਵੀ ਤੂੰ ਸੁਦਾਮੇ ਦੇ ਕੋਲ ਉਡਾਰੀ ਮਾਰ ਕੇ ਦੂਰੋਂ ਨੇੜੇ ਆ ਜਾਏਗਾ। ਉਹ ਸੀ ਭਾਜੀ ਵਰਿਆਮ ਸਿੰਘ, ਜੋ ਸੂਬੇਦਾਰ ਸਾਹਿਬ ਦੇ ਡੈਡੀ ਸਨ। ਉਹ ਸੀ ਉਸ ਵੇਲੇ ਤਿੱਤਰ। ਇਹਨਾਂ ਦਾ ਪਿੰਡ ਤੇ ਵੀਰਾਂ ਦਾ ਹੋਰ ਸੀ। ਉਹ ਬਿੱਧ ਪੂਰੀ ਪ੍ਰਮਾਤਮਾ ਨੇ ਬਣਾ ਕੇ ਜੇਠੂਵਾਲ ਦੀ ਧਰਤੀ ਤੇ ਇਹਨਾਂ ਨੂੰ ਬੁਲਾਇਆ। ਜੈਂਤੀਪੁਰ ਦੇ ਨੇੜੇ ਪਿੰਡ ਸੀ। ਅਕਾਲ ਪੁਰਖ ਦੇ ਹੁਕਮ ਨਾਲ ਇਹ ਜੇਠੂਵਾਲ ਆ ਗਏ। ਉਹ ਲੈਣਾ ਦੇਣਾ ਪੂਰਾ ਕੀਤਾ। ਉਹ ਲਿਖਤ ਪ੍ਰੀਤਮ ਸਿੰਘ ਲੰਬਰਦਾਰ ਦੇ ਘਰ ਹੋਈ ਕਿ ਮੈਂ ਕਿਵੇਂ ਇਕਰਾਰ ਪੂਰੇ ਕਰਨ ਵਾਸਤੇ ਆਇਆ ਹਾਂ। ਹਰ ਭਗਤ ਦਵਾਰ ਜੇਠੂਵਾਲ ਨੂੰ ਮਾਣ ਦੇ ਦਿੱਤਾ ਹੈ ਪ੍ਰਮਾਤਮਾ ਨੇ ਧਰਤੀ ਤੇ ਸੱਚਖੰਡ ਦਾ। ਸੋ ਇਹ ਕਿਰਪਾ ਹੋਈ ਵੀਰ ਵਰਿਆਮ ਸਿੰਘ ਦੇ ਗ੍ਰਹਿ ਪਿੰਡ ਜੇਠੂਵਾਲ, ਜੋ ਮੈਂ ਤੁਹਾਡੇ ਨਾਲ ਥੋੜੀਆਂ ਲਾਈਨਾਂ ਸਾਂਝੀਆਂ ਕਰਨੀਆਂ, ਜੋ ਸੂਬੇਦਾਰ ਸਾਹਿਬ ਦੇ ਡੈਡੀ ਸਨ। ਇਸੇ ਘਰ ਨੂੰ ਭਾਗ ਲੱਗਾ। ਇੱਕੀ ਪੋਹ ਸ਼ਹਿਨਸ਼ਾਹੀ ਸੰਮਤ ਦੋ ਵਰਿਆਮ ਸਿੰਘ ਦੇ ਗ੍ਰਹਿ ਜੇਠੂਵਾਲ, ਕਿ ਇਹ ਜੋ ਮੈਂ ਪ੍ਰਮਾਤਮਾ ਨੇ ਕਿਹਾ ਕਿ ਹਰ ਭਗਤ ਦਵਾਰ ਜੇਠੂਵਾਲ ਦੀ ਧਰਤੀ ਤੇ ਬਣਾਇਆ ਹੈ, ਇਹ ਕੋਈ ਮਾਮੂਲੀ ਖੇਡ ਨਹੀਂ ਹੈ। ਇਹ ਮੈਂ ਸੱਚਖੰਡ ਬਣਾ ਦਿੱਤਾ ਹੈ ਧਰਤੀ ਤੇ, ਜਿਹੜਾ ਕਿ ਪਹਿਲਾਂ ਕਿਸੇ ਨੂੰ ਕਦੀ ਮਾਣ ਨਹੀਂ ਮਿਲਿਆ। ਸਤਿਗੁਰ ਸ਼ਬਦ ਕਹੇ ਮੈਂ ਵੇਖੀ ਧਰਨੀ ਭੂਮੀ, ਭੂਮਿਕਾ ਸੋਹਣੀ ਨਜ਼ਰੀ ਆਈਆ, ਜਿਸ ਨੂੰ ਸਮਝੇ ਨਾ ਕੋਈ ਨਜੂਮੀ। ਵਿਦਿਆ ਵਿੱਚ ਨਾ ਵੰਡ ਕੋਈ ਵੰਡਾਈਆ। ਪੜ੍ਹਨ ਵਾਲਾ ਵੀ ਕੋਈ ਜਾਣ ਨਹੀਂ ਸਕੇਗਾ। ਮੈਂ ਫਿਰ ਬੇਨਤੀ ਕਰ ਦਵਾਂ ਕਿ ਮੈਂ ਬਹੁਤਾ ਪੜ੍ਹਿਆ ਨਹੀਂ, ਅਰਥ ਨਹੀਂ ਆਉਂਦੇ। ਕਈ ਵੀਰ ਭੈਣਾਂ ਕਹਿੰਦੇ ਹਨ ਕਿ ਇਸ ਤਰ੍ਹਾਂ ਕਿਉਂ ਕਹਿੰਦੇ ਹੋ ਕਿ ਪੜ੍ਹੇ ਨਹੀਂ। ਮੈਨੂੰ ਉਹ ਗੱਲ ਯਾਦ ਆ ਜਾਂਦੀ ਹੈ ਜਿਸ ਵੇਲੇ ਪਰਮਾਤਮਾ ਨੇ ਹੁਕਮ ਦਿੱਤਾ ਸੀ ਕਿ ਮੇਰੀ ਬਾਣੀ ਨੂੰ ਪੜ੍ਹਿਓ ਤੇ ਵਿਚਾਰਿਓ, ਪਰ ਮੈਨੂੰ ਨਾ ਭੁੱਲਿਓ। ਲਛਮਣ ਸਿੰਘ ਨੇ ਉੱਠ ਕੇ ਬੇਨਤੀ ਕਰ ਦਿੱਤੀ, ਸੱਚੇ ਪਾਤਸ਼ਾਹ, ਜਿਹੜੇ ਪੜ੍ਹੇ ਨਹੀਂ ਉਹਨਾਂ ਦਾ ਕੀ ਬਣੇਗਾ?
ਉਹ ਪੜ੍ਹਿਆ ਨਹੀਂ ਸੀ। ਹਜੂਰ ਸ਼ਹਿਨਸ਼ਾਹ ਨੇ ਹੁਕਮ ਦਿੱਤਾ, ਲਛਮਣ ਸਿੰਘ, ਸਾਨੂੰ ਤੂੰ ਕੀ ਸਮਝਦਾ ਹੈ? ਉਸਨੇ ਕਿਹਾ, ਮੈਂ ਪਰਮਾਤਮਾ ਸਮਝਦਾ ਹਾਂ। ਪਰਮਾਤਮਾ ਨੇ ਕਿਹਾ, ਤੂੰ ਬਰੀ। ਪੜ੍ਹਨ ਵਾਲਿਆਂ ਨੇ ਪਤਾ ਨਹੀਂ ਮੈਨੂੰ ਪਛਾਣਨਾ ਕਿ ਨਹੀਂ ਪਛਾਣਨਾ, ਤੂੰ ਰੱਬ ਮੰਨ ਲਿਆ ਤੇ ਗੱਲ ਮੁੱਕ ਗਈ, ਤੈਨੂੰ ਪੜ੍ਹਨ ਦੀ ਲੋੜ ਨਹੀਂ। ਤਾਂ ਮੈਂ ਕਹਿਣਾ ਕਿ ਇਹ ਗੱਲ ਯਾਦ ਰੱਖਣੀ ਕਿ ਕੀ ਲੈਣਾ ਵੱਡਿਆਂ ਬਣ ਕੇ, ਸਾਡਾ ਸਤਿਗੁਰ ਯਾਰ ਗਰੀਬਾਂ ਦਾ। ਜਿਹਨੂੰ ਕੋਈ ਨਹੀਂ ਸੀ ਪੁੱਛਦਾ, ਉਹਨੂੰ ਆਪਣੇ ਬੱਚੇ ਬਣਾ ਲਿਆ ਪ੍ਰਮਾਤਮਾ ਨੇ। ਜਿਸ ਨੂੰ ਸਮਝੇ ਨਾ ਕੋਈ ਨਜੂਮੀ, ਵਿਦਿਆ ਵਿੱਚ ਨਾ ਕੋਈ ਵੰਡ, ਵਿਦਿਆ ਵਿੱਚ ਵੰਡ ਨਾ ਕੋਈ ਵੰਡਾਈਆ। ਭਗਤ ਦਵਾਰ ਕੋਈ ਖੇਲ ਨਹੀਂ ਮਾਮੂਲੀ। ਇਹ ਜੋ ਮਾਤ ਲੋਕ ਤੇ ਕਿਰਪਾ ਕਰ ਦਿੱਤੀ ਹੈ ਪ੍ਰਮਾਤਮਾ ਨੇ, ਇਹ ਕੋਈ ਨਿੱਕੀ ਜਿਹੀ ਖੇਡ ਨਹੀਂ ਕਿ ਆਏ ਤੇ ਦੇਖ ਕੇ ਸੰਸਾਰ ਚਲੇ ਗਿਆ। ਇੰਨਾ ਮਾਣ ਦੇ ਦਿੱਤਾ ਕਿ ਜਿਹੜਾ ਲੰਗਰ ਵੀ ਛਕ ਗਿਆ, ਉਹਨੂੰ ਵੀ ਸੱਚਖੰਡ ਲੈ ਜਾਣਾ ਇਹਦੇ ਵਿੱਚ ਆਣ ਕੇ। ਭਗਤ ਦਵਾਰ ਕੋਈ ਖੇਲ ਨਹੀਂ ਮਾਮੂਲੀ, ਨਾ ਮਲੂਮ ਆਪਣੀ ਕਾਰ ਕਮਾਈਆ। ਚਰਨ ਧੂੜ ਜਿੰਨਾ ਮਸਤਕ ਦੇਵੇ ਧੂਲੀ, ਧਰਮ ਦਵਾਰ ਇੱਕ ਵਿਖਾਈਆ। ਇਨਸਾਫ ਵਿੱਚ ਕਦੀ ਨਾ ਕਰੇ ਬੇਅਸੂਲੀ, ਅਸਲ ਦੀ ਨਸਲ ਦਏ ਪ੍ਰਗਟਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਹੁਕਮ ਇੱਕ ਵਰਤਾਈਆ। ਧਰਨੀ ਕਹੇ ਮੈਂ ਹੋਈ ਵੱਡੀ, ਵੱਡ ਵੱਡੇ ਦਿੱਤੀ ਵਡਿਆਈਆ। ਮੈਂ ਸ੍ਰਿਸ਼ਟ ਛੁਪਾਈ ਛੱਡੀ, ਛੱਡੀ ਜਗਤ ਲੁਕਾਈਆ। ਵਸਤ ਅਮੋਲਕ ਜਨ ਭਗਤਾਂ ਪ੍ਰੇਮ ਧਾਰ ਲੱਭੀ, ਜਗ ਨੇਤਰ ਨਜ਼ਰ ਕਿਸੇ ਨਾ ਆਈਆ। ਉਹ ਜਿਹੜੀ ਪ੍ਰੇਮ ਧਾਰ ਹੈ, ਉਹ ਦੇਖਣ ਨੂੰ ਤੇ ਕਿਸੇ ਦੇ ਨਜ਼ਰ ਨਹੀਂ ਆਉਂਦੀ, ਪਰ ਪਿਆਰ ਕਰਨਾ ਪ੍ਰਮਾਤਮਾ ਨੇ ਸਿਖਾ ਦਿੱਤਾ ਹੈ ਕਿ ਸਭ ਨਾਲ ਪਿਆਰ ਕਰਨਾ, ਸਰਵ ਮਾਨਵ ਜਾਤੀ ਨੂੰ ਪ੍ਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ, ਜਿੱਥੋਂ ਆਪਾਂ ਅਜੇ ਬਹੁਤ ਪਿੱਛੇ ਹਾਂ।
ਜਿਸ ਦੇ ਵਹਿਣ ਵਿੱਚ ਵਹਿੰਦੀ ਨੌ ਸੌ ਨੜਿਨਵੇਂ ਨਦੀ। ਜਿਸ ਵੇਲੇ ਪ੍ਰਮਾਤਮਾ ਵਿਦੇਸ਼ੀ ਟੂਰ ਤੇ ਗਏ ਸੀ, ਉੱਥੇ ਇਹ ਸਾਰੀ ਕਿਰਪਾ ਕੀਤੀ ਸਮੁੰਦਰ ਕੰਢੇ ਜਾ ਕੇ ਬਗਦਾਦ ਦੀ ਧਰਤੀ ਤੇ ਕਿ ਮੈਂ ਨੌ ਸੌ ਨੜਿਨਵੇਂ ਨਦੀਆਂ ਨੂੰ ਪਾਰ ਕਰਕੇ ਆਇਆ। ਜਿਸ ਦੇ ਵਹਿਣ ਵਿੱਚ ਵਹਿੰਦੀ ਨੌ ਸੌ ਨੜਿਨਵੇਂ ਨਦੀ, ਨਦੀਆਂ ਤੋਂ ਪਾਰ ਸਮਝ ਕਿਸੇ ਨਾ ਆਈਆ। ਉਸੇ ਦੇ ਹੁਕਮ ਅੰਦਰ ਬੱਧੀ, ਬਦਨਾਂ ਵਿੱਚ ਬੈਠੀ ਸੀਸ ਨਵਾਈਆ। ਸੱਚ ਪ੍ਰੀਤ ਪ੍ਰੀਤਮ ਵਾਲੀ ਲੱਗੀ, ਪੀਆ ਪ੍ਰਿਆ ਕਰਕੇ ਰਹੀ ਬੁਲਾਈਆ। ਉਸੇ ਦੀ ਭਗਤਾਂ ਦੀ ਭਗਤੀ ਵਾਲੀ ਵੇਖੀ ਧਾਰ ਸੱਜੀ। ਇਹ ਕਿਰਪਾ ਕਿੱਥੇ ਹੋ ਰਹੀ ਸੀ ਉਸ ਦਿਨ? ਭਾਜੀ ਵਰਿਆਮ ਸਿੰਘ ਦੇ ਘਰ। ਉਹ ਕਹਿੰਦੀ ਮੈਂ ਦੇਖ ਰਹੀ ਹਾਂ ਕਿ ਭਗਤਾਂ ਦੀ ਧਾਰ ਇਹੋ ਜਿਹੀ ਹੋਣੀ ਚਾਹੀਦੀ ਜਿਹੜੇ ਸ਼ਾਂਤਮਈ ਬੈਠੇ ਹਨ ਪ੍ਰਭੂ ਦੇ ਚਰਨਾਂ ਵਿੱਚ, ਜਿਵੇਂ ਅੱਜ ਜੁੜ ਬੈਠੇ ਹਨ। ਉਸੇ ਦੀ ਭਗਤਾਂ ਦੀ ਭਗਤੀ ਵਾਲੀ ਵੇਖੀ ਧਾਰ ਸੱਜੀ, ਉਹ ਸੱਜਣ ਮਿਲਿਆ ਧੁਰ ਦਰਗਾਹੀਆ। ਮੇਰੇ ਉੱਤੇ ਪਵਨ ਠੰਡੀ ਵਗੀ, ਸਾਤਕ ਸੱਤ ਰਹੀ ਕਰਾਈਆ। ਚਾਰ ਜੁਗ ਦੀ ਬੁਝੀ ਅੱਗੀ, ਕੂੜੀ ਤਪਸ ਨਾ ਕੋਏ ਤਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਰਿਆ ਉਠਾਈਆ। ਧਰਨੀ ਕਹੇ ਮੈਂ ਵੇਖਿਆ ਸੱਚਾ ਧਰਮ। ਸੰਸਾਰ ਪੁੱਛਦਾ ਹੈ ਤੁਹਾਡਾ ਧਰਮ ਕਿਹੜਾ ਹੈ? ਧਰਨੀ ਕਹਿ ਰਹੀ ਮੈਂ ਦੇਖਿਆ ਹੈ। ਧਰਨੀ ਕਹੇ ਮੈਂ ਵੇਖਿਆ ਸੱਚਾ ਧਰਮ, ਦੁਬਾਰਾ ਧੁਰ ਦਾ ਨਜ਼ਰੀ ਆਈਆ। ਮੇਰਾ ਉੱਚਾ ਹੋਇਆ ਕਰਮ, ਨੇਕਰਮੀ ਹੋਇਆ ਸੁਹਾਈਆ। ਸੰਸਾ ਗਿਆ ਭਰਮ, ਭਾਂਡਾ ਦਿੱਤਾ ਭਨਾਈਆ। ਵਡਿਆਈ ਦਿੱਤੀ ਤੇਰੇ ਉੱਤੇ ਭਗਤਾਂ ਲਿਆ ਜਨਮ। ਮਾਣ ਮਿਲਿਆ ਹੈ ਤੁਹਾਨੂੰ। ਤਾਂ ਪ੍ਰਮਾਤਮਾ ਨੇ ਕਿਹਾ ਸੀ ਆਪਣੀਆਂ ਮਾਵਾਂ ਨੂੰ ਨਮਸਕਾਰ ਕਰਕੇ ਆਉਣਾ ਛੱਬੀ ਪੋਹ ਤੇ, ਕਿ ਤੁਹਾਨੂੰ ਜਨਮ ਦਿੱਤਾ ਹੈ, ਤੁਸੀਂ ਤਾਂ ਮੇਰੇ ਚਰਨੀ ਲੱਗੇ ਹੋ। ਉਹਨਾਂ ਦਾ ਵੀ ਸਤਿਕਾਰ ਹੈ। ਵਡਿਆਈ ਦਿੱਤੀ ਤੇਰੇ ਉੱਤੇ ਭਗਤਾਂ ਲਿਆ ਜਨਮ, ਜਨਮ ਪ੍ਰਭ ਦੇ ਲੇਖੇ ਲਾਈਆ।
ਇੱਕੋ ਢੋਲਾ ਪੜਨ ਸਾਚਾ ਰਾਗ ਅਲਾਈਆ, ਇੱਕੋ ਦੀ ਰੱਖਣ ਸ਼ਰਨ ਦੂਜੀ ਓਟ ਨਾ ਕੋਈ ਤਕਾਈਆ। ਸੋ ਤੇਰੇ ਉੱਤੇ ਚਰਨ ਆਇਆ ਧਰਨ। ਇਕਰਾਰ ਕਿੱਥੇ ਪੂਰੇ ਹੋਏ? ਧਰਨੀ ਤੇ। ਸੱਚਖੰਡ ਵਸਣ ਵਾਲਾ ਕਿੱਥੇ ਆ ਗਿਆ? ਧਰਨੀ ਤੇ। ਗੁਰੂ ਅਵਤਾਰਾਂ ਨੂੰ ਵੀ ਭਾਵੇਂ ਸ਼ਬਦੀ ਧਾਰ ਸੱਦਿਆ, ਪਰ ਸੱਦਿਆ ਕਿੱਥੇ? ਧਰਨੀ ਤੇ। ਲੈਣੇ ਦੇਣੇ ਸਾਰੇ ਪੂਰੇ ਇੱਥੇ ਹੋਏ ਹਨ। ਸੋ ਤੇਰੇ ਉੱਤੇ ਚਰਨ ਆਇਆ ਧਰਨ, ਧਵਲ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤ ਸਹੇਲੇ ਆਇਆ ਫੜਨ। ਪਾਂਦੀ ਹੋ ਕੇ ਫਾਂਦੀ ਹੋ ਕੇ ਨਾਮ ਡੋਰੀ ਤੰਦ ਬੰਧਾਈਆ। ਫੜਿਆ ਕਿੱਥੇ ਆਣ ਕੇ? ਮੈਂ ਬਾਰ-ਬਾਰ ਇਹ ਗੱਲ ਕਹਿੰਦਿਆਂ ਕਿ ਫੜਿਆ ਕਿੱਥੇ ਆਣ ਕੇ? ਫੇਰ ਧਰਨੀ ਤੇ। ਗੁਰੂ ਅਵਤਾਰਾਂ ਨੂੰ ਵੀ ਜਿਸ ਦਿਨ ਬੁਲਾਇਆ, ਉਹਨਾਂ ਵੀ ਆਣ ਕੇ ਆਵਾਜ਼ ਦਿੱਤੀ। ਕ੍ਰਿਸ਼ਨ ਭਗਵਾਨ ਨੇ ਕਿਹਾ, ਨਿਰਗੁਣ ਰੂਪ ਸ੍ਰੀ ਭਗਵਾਨ ਤੱਕ ਲੋ ਸਾਖਿਆਤ। ਹਰ ਭਗਤ ਦਵਾਰ ਜੇਠੂਵਾਲ ਵਿੱਚ ਇਹ ਸਾਰੀ ਵਿਉਂਤਬੰਦੀ ਬਣੀ। ਇਕਰਾਰ ਜਿਹੜੇ ਕੀਤੇ ਸੀ ਉਹ ਪੂਰੇ ਕੀਤੇ ਉਸ ਦਿਨ। ਗੁਰੂਆਂ ਅਵਤਾਰਾਂ ਨੇ ਆਣ ਕੇ ਇਹ ਸਾਰਾ ਹਾੜਾ ਕੱਢਿਆ। ਕਿਵੇਂ ਸੋਝੀ ਦਿੰਦਾ ਰਿਹਾ ਪ੍ਰਮਾਤਮਾ?
ਆਪ ਨਹੀਂ ਲਿਖਤੇ।
ਕੋਈ ਨਹੀਂ, ਕਿਰਪਾ ਕੀਤੀ ਪੰਛੀਆਂ ਉੱਪਰ। ਮੈਂ ਕ੍ਰਿਸ਼ਨ ਭਗਵਾਨ ਦੀ ਗੱਲ ਕਰ ਰਿਹਾ ਸੀ ਕਿ ਜਿਸ ਵੇਲੇ ਕ੍ਰਿਸ਼ਨ ਭਗਵਾਨ ਦਾ ਸਮਾਂ ਸੀ ਦੁਆਪਰ ਯੁੱਗ ਵਿੱਚ, ਇੱਕ ਗਰੜ ਨਾਂ ਦਾ ਪੰਛੀ ਆ ਗਿਆ। ਵੀਰ ਦੱਸ ਰਿਹਾ ਸੀ ਸਟੇਜ ਤੋਂ ਕਿ ਚੁਰਾਸੀ ਕੌਣ ਕੱਟਦਾ ਹੈ? ਅਕਾਲ ਪੁਰਖ। ਕ੍ਰਿਸ਼ਨ ਭਗਵਾਨ ਅੱਗੇ ਉਹਨੇ ਹਾੜਾ ਕੱਢਿਆ ਕਿ ਮੈਨੂੰ ਤੇਰੇ ਵਿੱਚ ਨੂਰ ਨਜ਼ਰ ਆ ਰਿਹਾ ਹੈ, ਮੇਰੀ ਚੁਰਾਸੀ ਕੱਟ ਦੇ। ਉਸਨੇ ਕਿਹਾ, ਮੈਂ ਨਹੀਂ ਕੱਟ ਸਕਦਾ। ਚੁਰਾਸੀ ਕੱਟਣ ਵਾਲਾ ਅਜੇ ਆਪ ਆ ਰਿਹਾ ਹੈ ਕਾਨ੍ਹਾਂ ਦਾ ਕਾਨ੍ਹ ਬਣ ਕੇ। ਮੈਂ ਤੇਰੇ ਆਖੇ ਲੱਗ ਜਾਣਾ ਹਾਂ, ਤੂੰ ਮੇਰੇ ਆਖੇ ਲੱਗ। ਉਸ ਪੰਛੀ ਗਰੜ ਨਾਂ ਦੇ ਨੇ ਹਾਂ ਕਰ ਦਿੱਤੀ ਕਿ ਮੈਨੂੰ ਮਨਜ਼ੂਰ ਹੈ, ਮੈਂ ਤੇਰੇ ਆਖੇ ਲੱਗਦਾ ਹਾਂ। ਇਹ ਸਤਾਰਾਂ ਨੰਬਰ ਗ੍ਰੰਥ ਬੋਲਦਾ ਹੈ। ਉਸਨੇ ਕਿਹਾ ਕ੍ਰਿਸ਼ਨ ਭਗਵਾਨ ਨੇ ਕਿ ਗਾੜੀ ਨਾਨਕ ਧਾਰ ਆ ਰਹੀ ਹੈ, ਪੰਜਵੀਂ ਪਾਤਸ਼ਾਹੀ ਸਾਹਿਬ ਗੁਰੂ ਅਰਜਨ ਪਾਤਸ਼ਾਹ ਥੱਲੇ ਤੈਨੂੰ ਅੱਗ ਡਾਉਣੀ ਪਵੇਗੀ, ਤੈਨੂੰ ਮਾਨਸ ਦੇਹੀ ਮਿਲੀ ਹੋਵੇਗੀ ਉਸ ਵੇਲੇ।
ਤੈਨੂੰ ਸੋਝੀ ਹੋਵੇਗੀ ਕਿ ਮੈਂ ਕੀ ਕਰਨ ਲੱਗਾ ਹਾਂ। ਉਸ ਵੇਲੇ ਗੁਰੂ ਅਰਜਨ ਪਾਤਸ਼ਾਹ ਨਾਲ ਗੱਲ ਕਰੀਂ, ਉਹ ਤੈਨੂੰ ਚੁਰਾਸੀ ਕੱਟਣ ਵਾਲੇ ਦੇ ਨਾਲ ਮੇਲ ਦੇਵੇਗਾ। ਜਿਸ ਵੇਲੇ ਸਮਾਂ ਪੁੱਜ ਗਿਆ ਸਾਹਿਬ ਗੁਰੂ ਅਰਜਨ ਪਾਤਸ਼ਾਹ ਦਾ, ਉਹ ਵੀਰ ਉਜਾਗਰ ਸਿੰਘ ਉਹਦਾ ਨਾਮ ਸੀ ਜਿਹੜਾ ਪਠਿਆਲਾ ਬਣਿਆ। ਜਿਸ ਵੇਲੇ ਉਹਨੇ ਅੱਗ ਡਾਹੀ ਸਾਹਿਬ ਗੁਰੂ ਅਰਜਨ ਪਾਤਸ਼ਾਹ ਥੱਲੇ, ਕਿਹਾ ਸੀ ਕ੍ਰਿਸ਼ਨ ਭਗਵਾਨ ਨੇ ਕਿ ਤੈਨੂੰ ਸੋਝੀ ਹੋਵੇਗੀ। ਉਹਦੇ ਮਨ ਵਿੱਚ ਇਹ ਸੋਝੀ ਹੋਈ ਕਿ ਇਹ ਸਹਿਜ ਸੁਭਾਅ ਆਣ ਕੇ ਤਤੀ ਲੋਅ ਤੇ ਬੈਠ ਗਿਆ ਹੈ, ਕਿ ਲੋਅ ਅਜੇ ਤਤੀ ਨਹੀਂ ਹੋਈ, ਮੈਂ ਇੰਨੀ ਅੱਗ ਡਾਹੀ ਹੈ। ਬਾਣੀ 'ਚ ਵੇਰਵਾ ਆਉਂਦਾ ਹੈ ਕਿ ਉਹਨੇ ਹੱਥ ਲਾ ਕੇ ਚੈੱਕ ਕਰ ਲਈ। ਜਿਸ ਵੇਲੇ ਉਹਨੇ ਹੱਥ ਲਾਇਆ, ਉਹਦੀਆਂ ਭੁੱਬਾਂ ਨਿਕਲ ਗਈਆਂ ਕਿ ਇੰਨੀ ਤਤੀ ਹੈ, ਸਤਿਗੁਰੂ ਤੂੰ ਸਹਿਜ ਸੁਭਾਅ ਆਣ ਕੇ ਬੈਠ ਗਿਆ, ਉਹ ਮੈਨੂੰ ਉਹਦੇ ਨਾਲ ਮੇਲ ਦੇ ਜਿਹਦੇ ਕਰਕੇ ਤੂੰ ਤੱਤੀ ਲੋਅ ਤੇ ਬੈਠਾ ਹੈ। ਸਾਹਿਬ ਗੁਰੂ ਅਰਜਨ ਪਾਤਸ਼ਾਹ ਨੇ ਕਿਹਾ ਕਿ ਉਹ ਆਪ ਆ ਰਿਹਾ ਹੈ ਮਾਤ ਲੋਕ ਤੇ। ਉਹ ਕਹਿੰਦਾ, ਉਹ ਉਸ ਨੂੰ ਮੈਂ ਕਿਵੇਂ ਲੱਭ ਲਵਾਂਗਾ, ਮੈਨੂੰ ਉਹਦੀ ਕੋਈ ਗੱਲ ਦੱਸ, ਕੋਈ ਵੇਰਵਾ ਦੱਸ ਕੇ ਮੇਰਾ ਵੀ ਕਿਵੇਂ ਆਉਣਾ ਹੋਵੇਗਾ ਜਾਂ ਮੈਂ ਉਹਨੂੰ ਕਿਵੇਂ ਲੱਭਾਂਗਾ। ਉਸਨੇ ਕਿਹਾ, ਉਹ ਜਿਵੇਂ ਸੀਤਾ ਦਾ ਕਰਕੇ ਰਾਮ ਜੰਗਲਾਂ 'ਚ ਫਿਰਿਆ, ਜਿਵੇਂ ਕ੍ਰਿਸ਼ਨ ਘੁੰਮਿਆ, ਕੀ ਨਾਂ ਸੀ ਉਹਦਾ, ਉਹ ਕਹਿੰਦਾ ਜਿਵੇਂ ਰੁਕਮਣੀ ਪਿੱਛੇ ਕ੍ਰਿਸ਼ਨ ਨੇ ਇੰਨੇ ਜੰਗ ਕੀਤੇ, ਉਹ ਮੈਂ ਤਾਂ ਮੰਨਾਂ ਜੇ ਕਮਲੇ ਰਮਲੇ ਨੂੰ ਭਗਵਾਨ ਆਪ ਲੱਭਦਾ ਫਿਰੇ, ਮੈਂ ਨਹੀਂ ਉਹਨੂੰ ਲੱਭ ਸਕਦਾ। ਜਿਸ ਵੇਲੇ ਪ੍ਰਮਾਤਮਾ ਨੇ ਕਿਰਪਾ ਕੀਤੀ, ਪੰਦਰਾਂ ਪੋਹ ਦਾ ਹੀ ਦਿਹਾੜਾ ਸੀ, ਪਰਮਾਤਮਾ ਡੰਡੌਤ ਕਰਦਾ ਗਿਆ। ਹਰ ਬਾਣੀ ਗਵਾਹੀ ਦਿੰਦੀ ਹੈ ਕਿ ਮੈਂ ਆਪਣੇ ਭਗਤ ਨੂੰ ਲੱਭਣ ਜਾ ਰਿਹਾ ਹਾਂ। ਉਹਨੇ ਮੰਗ ਮੰਗ ਲਈ ਸੀ, ਉਹ ਮੈਨੂੰ ਭਾਵੇਂ ਘਰ ਖਾਣ ਨੂੰ ਰੋਟੀ ਨਾ ਦੇਵੇ, ਪਰ ਮੈਂ ਤਾਂ ਮੰਨਾਂ ਜੇ ਉਹ ਆਪ ਮੇਰੇ ਘਰ ਆਵੇ। ਤੇ ਬਹਾਨਾ ਬਣਾ ਲਿਆ। ਪਰਮਾਤਮਾ ਨੇ ਉਹਦੇ ਘਰ ਜਾਣ ਦਾ ਉਹ ਤੇ ਕਿਰਪਾ ਕਰ ਦਿੱਤੀ। ਪਰਮਾਤਮਾ ਨੇ ਕਿਹਾ, ਇਹ ਮੇਰਾ ਭਗਤ ਹੈ ਉਜਾਗਰ ਸਿੰਘ। ਜ਼ਿਮੀਂਦਾਰਾਂ ਦੇ ਘਰ ਉਸ ਦਾ ਜਨਮ ਹੋਇਆ ਸੀ। ਟਾਈਮ ਬਹੁਤ ਘੱਟ ਹੈ। ਇਸੇ ਹੀ ਵਿਹਾਰ ਵਿੱਚ ਕ੍ਰਿਸ਼ਨ ਭਗਵਾਨ ਜਿਸ ਵੇਲੇ ਜਮਨਾ ਵਿੱਚ ਇਸ਼ਨਾਨ ਕਰਨ ਵੜੇ, ਇੱਕ ਡੱਡੂ ਛਾਲ ਮਾਰ ਕੇ ਉਹਦੇ ਸੀਸ ਤੇ ਚੜ੍ਹ ਗਿਆ। ਇਹ ਗੱਲ ਕਰਕੇ ਮੈਂ ਖੁਸ਼ੀਆਂ ਲੈ ਲੈਣੀਆਂ।
ਛਾਲ ਮਾਰ ਕੇ ਉਹਦੇ ਸੀਸ ਤੇ ਚੜ੍ਹ ਗਿਆ। ਉਹਨੂੰ ਸੋਝੀ ਹੋ ਗਈ ਤੇ ਇਹ ਕ੍ਰਿਸ਼ਨ ਭਗਵਾਨ ਹੈ, ਮੇਰੇ ਕੋਲ ਭੁੱਲ ਹੋ ਗਈ ਹੈ। ਉਸਨੇ ਹਾੜਾ ਕੱਢਿਆ, ਸਤਿਗੁਰੂ ਮੈਂ ਤੇਰੇ ਚਰਨਾਂ ਨਾਲ ਸੋਹਣਾ ਸੀ, ਮੈਂ ਤੇਰੇ ਸੀਸ ਉੱਪਰ ਚੜ੍ਹ ਗਿਆ ਹਾਂ, ਮੈਨੂੰ ਮਾਫ ਕਰ ਦੇ। ਕ੍ਰਿਸ਼ਨ ਭਗਵਾਨ ਨੇ ਕਿਹਾ, ਕੋਈ ਗੱਲ ਨਹੀਂ, ਪਿਆਰ 'ਚ ਸਭ ਕੁਛ ਮਾਫ ਹੈ, ਤੂੰ ਜਿੰਨਾ ਮੇਰੇ ਨਾਲ ਪਿਆਰ ਜਤਾਇਆ ਹੈ ਮੈਂ ਤੈਨੂੰ ਅਗਲੀ ਲੜੀ ਵਿੱਚ ਪਰੋ ਦਿੰਦਾ ਹਾਂ। ਉਹ ਗਾੜੀ ਸਾਹਿਬ ਗੁਰੂ ਅਰਜਨ ਪਾਤਸ਼ਾਹ ਆ ਰਿਹਾ, ਜਿਸ ਵੇਲੇ ਉਹ ਰਾਵੀ 'ਚ ਇਸ਼ਨਾਨ ਕਰਨ ਜਾਵੇਗਾ, ਬਹਾਨਾ ਬਣ ਗਿਆ ਤੱਤੀ ਲੋਅ ਦਾ। ਤੂੰ ਉਸ ਵੇਲੇ ਨੌ ਦਿਨ ਦੀ ਮਛਲੀ ਹੋਵੇਂਗੀ, ਉਹਦੇ ਚਰਨਾਂ ਨਾਲ ਛੋਵੀਂ, ਤੈਨੂੰ ਅਗਲੀ ਗੱਲ ਉਹ ਦੱਸ ਦੇਵੇਗਾ। ਸਾਹਿਬ ਗੁਰੂ ਅਰਜਨ ਪਾਤਸ਼ਾਹ ਦਾ ਸਮਾਂ ਆ ਗਿਆ। ਉਹ ਨੌ ਦਿਨ ਦੀ ਮਛਲੀ ਸੀ, ਉਹ ਸਾਹਿਬ ਗੁਰੂ ਅਰਜਨ ਪਾਤਸ਼ਾਹ ਦੇ ਜਿਸ ਵੇਲੇ ਚਰਨਾਂ ਨਾਲ ਛੋਈ, ਉਹਨੇ ਹਾੜਾ ਕੱਢਿਆ, ਸਤਿਗੁਰੂ ਉਹ ਕਿਹਦੇ ਪਿਆਰ 'ਚ ਤੱਤੀ ਲੋਅ ਤੇ ਬੈਠਾ ਸੀ, ਕੋਈ ਉਹਦੀ ਗੱਲ ਤੇ ਦੱਸ ਜਾ। ਉਸਨੇ ਕਿਹਾ, ਜਿਸ ਵੇਲੇ ਉਹ ਆਇਆ ਤੈਨੂੰ ਵੀ ਮਾਨਸ ਦੇਹੀ ਮਿਲੀ ਹੋਵੇਗੀ। ਉਹਨੇ ਕਿਹਾ, ਮੈਨੂੰ ਕੀ ਪਤਾ ਚੱਲੇਗਾ। ਗੁਰੂ ਅਰਜਨ ਪਾਤਸ਼ਾਹ ਨੇ ਕਿਹਾ, ਤੇਰਾ ਜੋਗਿੰਦਰ ਕੌਰ ਨਾਂ ਹੋਵੇਗਾ। ਉਸਨੇ ਕਿਹਾ, ਕੀ ਪਤਾ ਚੱਲੇਗਾ, ਲੱਖ ਜੋਗਿੰਦਰ ਕੌਰਾਂ ਹੋਣਗੀਆਂ। ਗੁਰੂ ਅਰਜਨ ਪਾਤਸ਼ਾਹ ਨੇ ਕਿਹਾ, ਭਾਵੇਂ ਲੱਖ ਜੋਗਿੰਦਰ ਕੌਰਾਂ ਹੋਣ, ਓਏ ਉਹਦੀ ਕੁਲ ਚੋਂ ਤੂੰ ਇੱਕ ਹੀ ਹੋਵੇਂਗੀ। ਉਸ ਭੈਣ ਦਾ ਜਨਮ ਹੋਇਆ ਮੱਲੂਵਾਲ, ਅੱਜ ਕੱਲ੍ਹ ਉਹ ਕੈਨੇਡਾ ਵਿੱਚ ਰਹਿੰਦੀ ਹੈ। ਇਹ ਸੀ ਕੰਮ ਚੁਰਾਸੀ ਕੱਟਣ ਕਟਾਉਣ ਵਾਲਾ, ਕਿ ਕੌਣ ਚੁਰਾਸੀ ਕੱਟਦਾ ਹੈ। ਜਿਸ ਵੇਲੇ ਉਹਨਾਂ ਹਾੜਾ ਕੱਢਿਆ, ਉਹ ਤੂੰ ਤੱਤੀ ਲੋਅ ਤੇ ਕਿਉਂ ਬੈਠਾ, ਉਹਦੀ ਕੋਈ ਨਿਸ਼ਾਨੀ ਤੇ ਦੱਸ ਜਾ। ਉਸ ਵੇਲੇ ਕਿਹਾ, ਔ ਰਾਵੀ, ਸਾਹਿਬ ਗੁਰੂ ਅਰਜਨ ਪਾਤਸ਼ਾਹ ਨੇ ਉਹਦੇ ਭਗਤਾਂ ਨੇ ਉਹਨੂੰ ਬੱਧਾ ਹੋਵੇ ਨਾਲ ਰੱਸੀ। ਉਹਨੇ ਹਾਂ ਹੋਰ ਗੱਲ, ਉਹਨੇ ਕਿਹਾ ਉਸ ਦੇ ਸੀਸ ਤੇ ਪੰਜ ਮੁਖੀ ਸੋਵੇ ਤਾਜ। ਇਹ ਕੋਈ ਸੋਹਣੇ ਲੱਗਣ ਵਾਸਤੇ ਨਹੀਂ ਸੀ ਪਹਿਨਿਆ। ਇਹ ਕ੍ਰਿਸ਼ਨ ਭਗਵਾਨ ਨੇ ਵੀ ਅਰਜਨ ਨੂੰ ਕਿਹਾ ਸੀ, ਅਰਜਨ ਉਹ ਤਾਜ ਲੈ ਕੇ ਬੈਠੇਗਾ, ਲਾ ਕੇ ਬੈਠੇਗਾ ਸਿੰਘਾਸਣ ਤੇ। ਇਹੋ ਗੱਲ ਈਸਾ ਨੇ ਕਹੀ ਸੀ ਕਿ ਮੈਨੂੰ ਪਹਿਲਾਂ ਨੌ ਵਾਰ ਦਿਖਾ ਦਿੱਤਾ ਕਿ ਮੇਰੇ ਸੀਸ ਦਾ ਤਾਜ ਦੇਖ ਲੈ। ਇਹੋ ਗੱਲ ਹਜ਼ਰਤ ਮੁਹੰਮਦ ਸਾਹਿਬ ਨੂੰ ਦਿਖਾਈ ਸੀ, ਜਿਸ ਵੇਲੇ ਤਿੰਨ ਮਾਹ ਕਹੇ, ਉਹ ਜਿਸ ਵੇਲੇ ਹਰਜਤ ਹਜ਼ਰਤ ਮੁਹੰਮਦ ਪਹਿਲੇ ਦਿਨ ਵੰਡੀ ਨਿਆਜ਼, ਜਿਸ ਦਿਨ ਉਹਨੂੰ ਇਲਹਾਮ ਹੋਇਆ ਸੀ, ਸ਼ੁਰੂਆਤ ਹੋਈ ਸੀ, ਤਿੰਨ ਮਾਘ ਕਹੇ, ਜਿਸ ਦਿਨ ਹਜ਼ਰਤ ਮੁਹੰਮਦ ਪਹਿਲੇ ਦਿਨ ਵੰਡੀ ਨਿਆਜ, ਮਰੀਦਾਂ ਦਿੱਤੀ ਖਵਾਈ ਆ, ਉਹ ਧੁਰ ਆਵਾਜ਼ ਆਈ, ਮੁਹੰਮਦਾ ਇਹਨਾਂ ਨਿਆਜ਼ਾਂ ਦਾ ਕੀ ਸਵਾਦ, ਇਹਨਾਂ ਕੀ ਇਹਨਾਂ ਨੂੰ ਫਰਕ ਪੈਣਾ, ਜਿੰਨਾ ਚਿਰ ਪੂਰਾ ਸਤਿਗੁਰ ਨਜ਼ਰ ਨਾ ਆਈ ਆ। ਜੇ ਅਸੀਂ ਸੰਸਾਰ ਨਾਲ ਜੁੜ ਗਏ ਕਿ ਉਹ ਨਜ਼ਰ ਨਹੀਂ ਆਉਂਦਾ, ਇਹ ਗੱਲ ਅਕਾਲ ਪੁਰਖ ਨੇ ਇਸ਼ਾਰਾ ਕੀਤਾ ਹਜ਼ਰਤ ਮੁਹੰਮਦ ਸਾਹਿਬ ਨੂੰ, ਇਹਨਾਂ ਦਾ ਚੌਲਾਂ ਨਾਲ ਕੁਛ ਨਹੀਂ ਬਣਨਾ। ਉਹ ਇਹਨਾਂ ਨਿਆਜ਼ਾਂ ਦਾ ਕੀ ਸਵਾਦ, ਜਿੰਨਾ ਚਿਰ ਪੂਰਾ ਸਤਿਗੁਰ ਨਜ਼ਰ ਨਾ ਆਈ ਆ, ਉਹ ਤੱਕ ਮੁਹੰਮਦਾ ਉਹ ਜਿਸ ਦੇ ਸੀਸ ਉੱਤੇ ਤਾਜ, ਸ਼ਾਹਾਂ ਦਾ ਸ਼ਾਹ ਪਾਤਸ਼ਾਹ ਦਾ ਪਾਤਸ਼ਾਹ ਅਖਵਾਈ ਆ। ਜਦੋਂ ਉਹ ਆਪ ਆਇਆ ਉਦੋਂ ਸਾਰੀ ਕਿਰਪਾ ਹੋਵੇਗੀ। ਨਿਸ਼ਾਨੀਆਂ ਦੱਸੀਆਂ ਗੁਰੂਆਂ ਅਵਤਾਰਾਂ ਨੇ। ਇੱਥੇ ਹੀ ਮੈਂ ਹਜੂਰ ਸ਼ਹਿਨਸ਼ਾਹ ਤੋਂ, ਸਰਬਹਾਰ ਸੰਗਤ ਤੋਂ ਮਾਫੀ ਮੰਗਦਾ, ਕਿਸੇ ਦੇ ਮਨ ਨੂੰ ਕੋਈ ਠੇਸ ਪੁੱਜੀ ਹੋਵੇ, ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜੂਰ ਸ਼ਹਿਨਸ਼ਾਹ ਜੀ ਮਾਫ ਕਰਨ,
ਰਹਿੰਦਾ ਜਾਂ ਨਾਲ ਕਰੇਗਾ।
ਸਰਬਹਾਰ ਸੰਗਤ ਵੀ ਮਾਫ ਕਰੇ। ਗੱਲ ਤੇ ਮੈਂ ਕਰਨੀ ਸੀ ਹੋਰ, ਪਰ ਉਹ ਵੀਰ ਨੇ ਜਿਹੜਾ ਲੇਖ ਸਾਂਝਾ ਕੀਤਾ, ਬੜਾ ਪਿਆਰਾ ਲੇਖ ਚੱਲ ਰਿਹਾ ਸੀ ਕਿ ਚੁਰਾਸੀ ਕੱਟਣ ਵਾਲਾ ਕੌਣ ਹੈ, ਮੈਂ ਉਹਦੇ ਨਾਲ ਜੋੜ ਲਿਆ। ਗੱਲ ਕਰਨੀ ਸੀ ਕਿ ਕਿਵੇਂ ਕੱਲ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ, ਕਿਵੇਂ ਉਹ ਸਮਾਂ ਸੀ, ਕਿਵੇਂ ਇਹ ਸਾਰੀ ਹੱਡ ਬੀਤੀ ਹੋਈ, ਕਿੱਦਾਂ ਸਾਹਿਬ ਅਕਾਲ ਪੁਰਖ ਨੇ ਜੰਮੂ ਦੀ ਧਰਤੀ ਤੇ ਚਮਕੌਰ ਦੀ ਗੜ੍ਹੀ ਬਣਾਈ, ਸਿੱਖ ਇਕੱਠੇ ਕੀਤੇ, ਆਵਾਜ਼ ਦੇ ਦੇ ਕੇ ਠਾਏ ਕਿ ਜੰਮੂ ਵਾਲੇ ਇੱਕੀ ਖੜੇ ਹੋ ਜਾਓ, ਪੰਜ ਮਾਝੇ ਵਾਲੇ ਹੋ ਜਾਓ, ਪੰਜ ਦੁਆਬੇ ਵਾਲੇ ਹੋ ਜਾਓ, ਪੰਜ ਮਾਲਵੇ ਵਾਲੇ ਹੋ ਜਾਓ। ਕਿਉਂ ਉਹਨਾਂ ਨੂੰ ਕਿਹਾ? ਪੰਜ ਮਾਝੇ ਵਾਲੇ, ਪੰਜ ਦੁਆਬੇ ਵਾਲੇ, ਪੰਜ ਮਲਵਈਏ ਜਿਹੜੇ ਬਣੇ ਸੀ ਜੁਝਾਰ ਦੇ ਨਾਲ ਜਥਿਆ। ਇੱਕੀ ਉਸ ਦਿਨ ਸਾਹਿਬ ਗੋਬਿੰਦ ਪਾਤਸ਼ਾਹ ਦੇ ਕੋਲ ਰਹਿ ਗਏ ਸੀ, ਪੰਜ ਉਹਨੇ ਆਪਣੇ ਕੋਲ ਰੱਖ ਕੇ ਬਾਕੀਆਂ ਨੂੰ ਫੇਰ ਕਿਹਾ ਚਲੋ ਤੁਸੀਂ ਵੀ ਜੰਗ ਨੂੰ ਤਿਆਰ ਹੋ ਜਾਓ। ਚਮਕੌਰ ਦੀ ਗੜ੍ਹੀ, ਇਹ ਸਾਰਾ ਵੇਰਵਾ ਅਕਾਲ ਪੁਰਖ ਨੇ ਆਪਣੇ ਹੱਥੀਂ ਇਹ ਕਰਾਇਆ ਤੇ ਸੱਚਖੰਡ ਨੂੰ ਵੀ ਉਸ ਦਿਨ ਜੰਮੂ ਦੀ ਧਰਤੀ ਤੇ ਬੁਲਾਇਆ ਕਿ ਦੱਸ ਉਸ ਦਿਨ ਕੀ ਦੇਖਿਆ ਸੀ ਉਹ ਚਮਕੌਰ ਦੀ ਗੜ੍ਹੀ, ਉਹ ਸਾਰੀ ਗੱਲ ਕਰਦਾ ਹੈ ਕਿ ਮੈਂ ਜੋ ਦੇਖਿਆ ਹੈ ਮੈਂ ਬਿਆਨ ਕਰ ਦਿੰਦਾ। ਇਹ ਸਾਰੀ ਗੱਲ ਉਹਨੇ ਸਾਰੀ ਵੇਂਦਬੰਦੀ ਲਾ ਕੇ ਦੱਸ ਦਿੱਤੀ ਕਿ ਪ੍ਰਭੂ ਏਦਾਂ ਏਦਾਂ ਹੋਇਆ ਸੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਧੰਨਵਾਦ। ਆ ਬੰਦ ਕਰਤਾ। ਹੈਲੋ। ਸਵੇਰੇ ਤਿਆਰੀ ਕਰੀਏ ਉਹਨਾਂ ਦਿਨ ਚੱਲਣ ਮੈਂ ਸ਼ਹੀਦਾਂ ਦੇ ਚੱਲਣਾ, ਸਵੇਰੇ ਤਿਆਰੀ ਕਰਕੇ ਆਏ।
ਹਾਂਜੀ।
ਸਵੇਰੇ ਵੀ ਇੱਥੇ ਪ੍ਰੋਗਰਾਮ ਨਾ, ਸਵੇਰੇ ਕਰਕੇ ਆਏ ਤਿਆਰੀ।
ਕੋਈ ਨਹੀਂ।
ਸਤਿਕਾਰਯੋਗ।